ਮਨਾਲੀ ਤੋਂ ਲੇਹ ਜਾਂਦੇ ਹਾਂ, ਰਸਤੇ ਦੇ ਵਿੱਚ ਕਾਰੂ ਪਿੰਡ ਆਉਂਦਾ। ਕਾਰੂ ਪਿੰਡ ਦੇ ਰਾਹ ਮੁੜਦਾ ਇੱਕ ਹੇਮਸ ਮੋਨੈਸਟਰੀ, ਬੁੱਧ ਧਰਮ ਦੀ ਬੜੀ ਮਸ਼ਹੂਰ ਮੋਨੈਸਟਰੀ ਹੈ ਇਹ। ਇੱਥੇ ਸਾਨੂੰ ਆਉਣ ਦਾ ਮੌਕਾ ਮਿਲਿਆ, ਆਓ ਦੇਖੀਏ, ਦਰਸ਼ਨ ਕਰੀਏ ਇਸ ਜਗ੍ਹਾ ਦੇ। ਜਿਹੜਾ ਇਹ ਧਾਰਮਿਕ ਸਥਾਨ ਹੈ, ਇਹ ਇਸ ਮੋਨੈਸਟਰੀ ਦਾ, ਹੇਮਸ ਮੋਨੈਸਟਰੀ ਦਾ ਤਲ ਹੈ। ਉਸ ਤੋਂ ਬਾਅਦ ਉੱਪਰ ਜਾ ਕੇ ਦੂਜਾ ਇਹਦਾ ਅਸਲੀ ਮੋਨੈਸਟਰੀ ਉੱਪਰ ਹੈ। ਇਹ ਇੱਥੋਂ ਸ਼ੁਰੂਆਤ ਕਹਿ ਲਓ, ਤਲ ਕਹਿ ਲਓ।
ਇਹ ਇੱਕ ਬੁੱਧਿਸਟ ਸਿੰਬਲ ਹੈ ਜਿਹਨੂੰ ਸਮਰਾਟ ਅਸ਼ੋਕ ਨੇ ਆਪਣੇ ਜੋ ਸ਼ਿਲਾ ਲੇਖ ਹੈ ਜਾਂ ਫਿਰ ਉਹਨਾਂ ਜਿਹੜੇ ਸਤੰਭ ਬਣਾਏ ਆ, ਅਸ਼ੋਕ ਸਤੰਭ ਬਣਾਏ ਆ, ਉਸ ਦੇ ਅੰਦਰ ਇਹ ਇਹਨਾਂ ਇਹਨਾਂ ਇਸ ਹੂਬਹੂ ਇਹ ਬਣਾਇਆ ਹੋਇਆ ਆ। ਤੇ ਉਸੇ ਤੋਂ ਇਹ ਚੌਵੀ ਨੇ।
ਇਹ ਕਿੰਨੇ ਕਿੰਨੇ ਹੈ ਜੀ ਗਿਣਤੀ 'ਚ ਇਹ? ਅੱਛਾ ਜੀ।
ਉਸੇ ਤੋਂ ਪ੍ਰਭਾਵਿਤ ਹੋ ਕੇ, ਉਸੇ ਤੋਂ ਲਾਈਕ ਇਨਸਪੀਰੇਸ਼ਨ ਲੈ ਕੇ ਇੰਡੀਆ ਦੇ ਫਲੈਗ ਦੇ ਵਿੱਚ ਸੇਮ ਟੂ ਸੇਮ ਆਹੀ ਸ਼ੇਪ ਦੇ ਵਿੱਚ, ਜਿੱਦਾਂ ਇਹ ਇੱਦਾਂ ਹੀ ਇਸੇ ਸ਼ੇਪ ਦੇ ਵਿੱਚ ਇੰਡੀਅਨ ਫਲੈਗ ਦੇ ਵਿੱਚ ਯੂਜ਼ ਕੀਤਾ ਹੋਇਆ ਇਹਨੂੰ।
ਹਾਂ ਹਾਂ ਹਾਂ
ਤੇ ਉਹ ਅਸ਼ੋਕ ਚੱਕਰ ਐਕਚੁਅਲੀ ਇਹ ਇਸੇ ਤੇ ਬੇਸਡ ਹੈ।
ਓਕੇ। ਇਹ ਹੈ ਇਹ ਅ- ਅਸਲ ਅਸ਼ੋਕ ਚੱਕਰ ਇਹ ਹੈ।
ਹਾਂਜੀ ਹਾਂ, ਮਤਲਬ ਇਹ ਇਹ ਸਟਰਕਚਰ ਉਹਦਾ ਬਿਲਕੁਲ ਸੇਮ ਹੈ।
ਜਿਵੇਂ ਆਪਾਂ ਜਿਵੇਂ ਮੈਂ ਦੇਖਿਆ ਕਈ ਜਗ੍ਹਾ ਸਿੱਧੀਆਂ ਲਾਈਨਾਂ ਪਾਉਂਦੇ, ਸਿੱਧੀਆਂ ਨਹੀਂ ਹੈਗੀਆਂ।
ਨਹੀਂ, ਸਿੱਧੀਆਂ ਨਹੀਂ ਹੈ, ਇਹ ਇੱਦਾਂ ਦੀਆਂ ਨੇ।
ਓਕੇ ਓਕੇ ਓਕੇ।
ਇਹ ਅਸ਼ੋਕ ਚੱਕਰ ਦੀ ਸ਼ੇਪ ਇਹ ਹੈ ਐਕਚੁਅਲੀ। ਚੌਵੀ ਹੋਣਗੇ ਫਲੈਗ ਦੇ, ਇਹ ਵੀ ਚੌਵੀ ਹੋਣਗੇ ਫਲੈਗ ਦੇ ਵਿੱਚ ਵੀ ਚੌਵੀ ਹੋਣਗੇ।
ਔਰ ਨੋਟਾਂ ਤੇ ਵੀ ਮੈਨੂੰ ਲੱਗਦੀ ਸ਼ਾਇਦ ਇਹੀ ਹੁੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਨੋਟਾਂ ਦੇ ਵੀ ਇਹੀ ਇਹੀ ਹੁੰਦਾ ਹੈ।
ਠੀਕ। ਲੋ ਜੀ, ਇੱਥੋਂ ਉੱਪਰ ਤਿੰਨ ਕਿਲੋਮੀਟਰ ਪੈਦਲ ਵੀ ਜਾ ਸਕਦੇ ਆਪਾਂ, ਗੱਡੀ ਰਾਹੀਂ ਵੀ ਜਾ ਸਕਦੇ ਹੈ। ਬਹੁਤ ਰਮਣੀਕ ਸਥਾਨ ਹੈ। ਚਾਰ ਚੁਫੇਰੇ ਹਰਿਆਲੀ ਔਰ ਬਿਲਕੁਲ ਸ਼ਾਂਤ ਵਾਤਾਵਰਨ। ਬੁੱਧ ਧਰਮ ਦੀ ਇੱਕ ਮਹਾਨ ਇਮਾਰਤ ਇਹ ਮੋਨੈਸਟਰੀ। ਬਹੁਤ ਵੱਡੀ ਗਿਣਤੀ ਟੂਰਿਸਟ ਹੇਮਸ ਮੋਨੈਸਟਰੀ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਨੋਫਾਲ ਸ਼ੁਰੂ ਹੋ ਗਈ, ਨਾਲ ਦੀ ਨਾਲ ਹਲਕੀ ਹਲਕੀ ਬਾਰਿਸ਼ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਦੇਖੋ ਕਿਵੇਂ ਲੋਕ ਬਾਰਿਸ਼ ਤੋਂ ਬਚਣ ਦੇ ਲਈ ਇਸ ਅਸਥਾਨ ਤੇ ਖੜੇ ਹੈ। ਇੱਥੇ ਟਿਕਟ ਲੱਗਦੀ ਹੈ ਜੀ ਪੰਜਾਹ ਰੁਪਈਆਂ ਦੀ। ਆਪਾਂ ਨੇ ਲਈਆਂ ਜੀ ਚਾਰ ਟਿਕਟਾਂ। ਇਹਦੇ ਨਾਲ ਆਪਾਂ ਮਿਊਜ਼ੀਅਮ ਦੇਖਾਂਗੇ ਤੇ ਮੋਨੈਸਟਰੀ ਦੇਖਾਂਗੇ ਜੀ। ਆਓ ਚੱਲੀਏ। ਇੱਥੇ ਆਉਣ ਵਾਲਿਆਂ ਲਈ ਇੱਕ ਇਹਨਾਂ ਦੀ ਮੈਨੇਜਮੈਂਟ ਕਮੇਟੀ ਨੇ ਸ਼ਰਤ ਰੱਖੀ ਹੋਈ ਹੈ ਕਿ ਇੱਥੇ ਜਿਹੜੀ ਇਹ ਮੋਨੈਸਟਰੀ ਹੈ, ਇੱਥੇ ਤੁਸੀਂ ਆਮ ਤਾਂ ਘੁੰਮ ਸਕਦੇ ਹੋ, ਪਰ ਜਿਹੜਾ ਇੱਥੇ ਬੁੱਧ ਮੰਦਿਰ ਹੈ ਜਾਂ ਜਿਹੜਾ ਮਿਊਜ਼ੀਅਮ ਬਣਾਇਆ ਹੋਇਆ ਇਹਨਾਂ ਨੇ ਬੁੱਧ ਧਰਮ ਦਾ, ਉੱਥੇ ਕੈਮਰਾ ਅਲਾਊਡ ਨਹੀਂ ਹੈਗਾ, ਨਾ ਮੋਬਾਇਲ ਅਲਾਊਡ ਹੈ, ਕੈਮਰਾ ਵੀ ਨਹੀਂ ਅਲਾਊਡ। ਤੁਹਾਡਾ ਕੈਮਰਾ ਤੇ ਮੋਬਾਇਲ ਇੱਥੇ ਜਮ੍ਹਾਂ ਹੋ ਜਾਏਗਾ। ਆਓ ਕੋਸ਼ਿਸ਼ ਕਰੀਏ ਤੁਹਾਨੂੰ ਵੱਧ ਤੋਂ ਵੱਧ ਦਿਖਾਉਣ ਦੀ। ਲਓ ਜੀ, ਹੇਮਸ ਮੋਨੈਸਟਰੀ ਦੀ ਪਹਿਲੀ ਝਲਕ ਅੰਦਰ ਵੜਦੇ ਆ ਜੀ। ਸਭ ਤੋਂ ਪਹਿਲੀ ਝਲਕ ਦੇਖੋ, ਤੁਸੀਂ ਵੀ ਕਰੋ ਦਰਸ਼ਨ।
ਇਸ ਮਨਿਸਟਰੀ ਦੇ ਅੰਦਰ ਜਿਹੜਾ ਖੁੱਲ੍ਹਾ ਵਿਹੜਾ, ਖੁੱਲ੍ਹਾ ਲਾਨ ਹੈ, ਇਹ ਐਡਾ ਵੱਡਾ, ਜੇ ਤੁਸੀਂ ਇਸ ਦੇ ਵਿਚਕਾਰੋਂ ਖੜ੍ਹ ਕੇ ਚਾਰ ਚੁਫੇਰੇ ਦੇਖੋਗੇ ਤਾਂ ਤੁਸੀਂ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰੋਗੇ, ਕਿਉਂਕਿ ਇਹ ਬਹੁਤ ਵੱਡੇ ਏਰੀਏ ਦੇ ਵਿੱਚ ਮਨਿਸਟਰੀ ਫੈਲੀ ਹੋਈ ਹੈ। ਇਹ ਬਹੁਤ ਪ੍ਰਾਚੀਨ ਮਨਿਸਟਰੀ ਹੈ ਜੀ।
ਇਹ ਭਾਈ ਸਾਹਿਬ ਜੀ ਸਾਨੂੰ ਮਿਲੇ ਮੋਗੇ ਲਾਗੇ ਬੜੇ ਤੋਂ। ਸੋਹਣ ਜੀ ਦੱਸ ਰਹੇ ਨੇ, ਕਹਿੰਦੇ ਵੀ ਜਿਹੜੀ ਤਿਆਰੀ ਕਰ ਰਹੇ ਇਹ ਸਾਰੇ, ਇਹ ਹੈਮਸ ਫੈਸਟੀਵਲ ਆ ਰਿਹਾ, ਦੋ ਦਿਨ ਦਾ ਫੈਸਟੀਵਲ ਆ, ਉਹਦੀ ਤਿਆਰੀ ਕਰ ਰਹੇ ਹੈ।
ਅੱਛਾ, ਉਹਦੀ ਤਿਆਰੀ ਕਰ
ਜਿਹੜਾ ਇਹ ਆਪਣਾ ਸਾਹਮਣੇ ਗੁਰੂ ਜੀ ਦੀ ਫੋਟੋ ਲੱਗੀ, ਹੈਪੀ ਬਰਥਡੇ ਲਿਖਿਆ ਹੋਇਆ, ਇਹਨਾਂ ਨੇ ਬਰਥਡੇ ਵੀ ਇਹ ਫਾਊਂਡਰ ਹੈ ਇਸ ਜਗ੍ਹਾ ਦੇ, ਜਿਨ੍ਹਾਂ ਨੇ ਖੋਜ ਕੀਤੀ ਸੀ, ਇੱਥੋਂ ਦੇ ਰਾਜੇ ਮਹਾਰਾਜਾ।
ਇਹਨਾਂ ਨੇ
ਇਹ ਇਤਿਹਾਸ ਹੈ ਇੱਥੋਂ ਦਾ। ਮੈਂ ਤੁਹਾਨੂੰ ਦਿਖਾਉਂਦਾ ਇੱਥੇ ਲਿਖਿਆ ਕਿਹੜੇ ਸੰਨ ਦਾ। ਆਜੋ ਆਪਾਂ ਦੇਖਦੇ ਵੀ ਕਿਹੜੇ ਸੰਨ 'ਚ ਇਹ ਬਣਿਆ ਸੀਗਾ, ਕਿੰਨੇ ਸੌ ਸਾਲ ਹੋ ਗਏ, ਕਿੰਨੇ ਕੁ ਹੋ ਗਈ। ਪੰਦਰਾਂ ਸੌ ਤਿਹੱਤਰ ਤੋਂ ਸੋਲਾਂ ਸੌ ਇਕਵੰਜਾ। ਉਸ ਟਾਈਮ ਲੇਹ ਦੇ ਰਾਜੇ ਨੇ ਇਹਦੀ ਫੋਟੋ ਖਿੱਚੀ ਸੀ, ਹੈਂ, ਉਹ ਫੋਟੋ ਖਿੱਚੀ ਸੀ ਲੇਹ ਦੇ ਰਾਜੇ ਨੇ ਇਹਦੀ ਉਹ ਕਰੀ ਸੀ, ਉਹ ਬਣਾਇਆ ਸੀਗਾ। ਇਹ ਹੋਟਲ ਵਿੱਚ ਤਿਆਰ ਨੇ ਇਹਨਾਂ ਜਿਵੇਂ ਬੁੱਧ ਧਰਮ ਦੇ ਵਿੱਚ ਇਹਨਾਂ ਨੂੰ ਘੁਮਾਉਣਾ ਪੈਂਦਾ ਸਰੂਪਾਂ ਜਿਹਾਂ ਨੂੰ। ਆਪਣੇ ਵੀ ਲਗਭਗ ਸਾਰੇ ਮੈਕਲੋਡਗੰਜ ਵੀ ਤੁਸੀਂ ਦੇਖਿਆ ਹੋਣਾ, ਬੋਧ ਗਿਆ ਵੀ ਦੇਖਿਆ ਹੋਣਾ, ਉਸ ਤੋਂ ਬਾਅਦ ਥਾਈਲੈਂਡ, ਜਾਪਾਨ 'ਚ ਵੀ ਇਹਨਾਂ ਜਿਹੜੇ ਸਲੂਕਦੇ ਆ ਨਾ, ਇਹ ਇਹਨਾਂ ਨੂੰ ਘੁਮਾਉਣਾ ਵੀ ਪੈਂਦਾ। ਇਹਨਾਂ ਦੇ ਧਰਮ ਦੀ ਪਰੰਪਰਾ ਹੋਊਗੀ ਕੋਈ ਸ਼ਾਇਦ ਇਹ। ਚਲੋ ਸਾਡੇ ਵਾਲੇ ਵੀ ਸਾਰੇ ਘੁਮਾ ਰਹੇ ਬਾਰੋ ਬਾਰ ਆਪਣਾ, ਕਹਿੰਦੇ ਵੀ ਅਸੀਂ ਵੀ ਘੁਮਾਉਣੇ ਆ ਭਾਈ, ਜ਼ਰੂਰੀ ਹੈ। ਕਹਿੰਦੇ ਵੀ ਇਹ ਘੁੰਮਦੇ ਆ ਤੇ ਬਾਅਦ ਇਹ ਆਪਣਾ ਚੁਰਾਸੀ ਲੱਖ ਦੇ ਚੱਕਰਾਂ 'ਚ ਬੰਦਾ ਮੁਕਤੀ ਪਾਉਂਦਾ ਏ, ਤਾਂ ਕਰਕੇ ਇਹਨਾਂ ਨੂੰ ਘੁਮਾਉਣਾ ਪੈਂਦਾ ਭਾਈ। ਇਹ ਵੀ ਘੁਮਾ ਰਹੇ, ਦੇਖੋ ਜ਼ਰੂਰੀ ਆ ਭਾਈ ਘੁਮਾਓ। ਮੇਰੀ ਡਿਊਟੀ ਵੀਡੀਓ ਬਣਾਉਣ ਤੇ ਲੱਗੀ ਹੋਈ ਹੈ, ਮੈਂ ਵੀਡੀਓ ਬਣਾਉ ਕਿਉਂਕਿ ਮੈਂ ਪਹਿਲਾਂ ਬਹੁਤ ਜਗ੍ਹਾ ਘੁਮਾ ਚੁੱਕਿਆ ਇਹਨਾਂ ਨੂੰ।
ਮਿਊਜ਼ੀਅਮ ਦੇਖ ਕੇ ਤੇ ਮਨਿਸਟਰੀ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਹੈ ਜੀ। ਮਿਊਜ਼ੀਅਮ ਦੇ ਵਿੱਚ ਅਸੀਂ ਦੇਖਿਆ ਅਠਾਰ੍ਹਵੀਂ, ਉੱਨੀਵੀਂ, ਵੀਹਵੀਂ ਸ਼ਤਾਬਦੀ ਦੀ ਜਿਹੜੇ ਬੁੱਧ ਧਰਮ ਨਾਲ ਸੰਬੰਧਿਤ ਇਤਿਹਾਸ ਦੇ ਕੱਪੜੇ, ਜਿਨ੍ਹਾਂ ਨੇ ਇਸ ਸਥਾਨ ਦੀ ਖੋਜ ਕੀਤੀ ਹੈ, ਉਹਨਾਂ ਨਾਲ ਸੰਬੰਧਿਤ ਅਤੇ ਹਥਿਆਰ ਉਸ ਸਮੇਂ ਦੇ ਕਿਹੜੇ ਕਿਹੜੇ ਹਥਿਆਰ ਤੇ। ਇੱਥੇ ਚੀਤੇ ਦੀ ਖੱਲ ਪਈ ਹੈ, ਇੱਥੇ ਆਪਣਾ ਸ਼ੇਰ ਦੀ ਖੱਲ ਪਈ ਹੈ। ਉਸ ਤੋਂ ਬਾਅਦ ਉਸ ਸਮੇਂ ਕਿਹੜੇ ਭਾਂਡੇ ਵਰਤੇ ਜਾਂਦੇ ਸੀਗੇ ਉਹ ਪਏ ਹੈ, ਉਸ ਸਮੇਂ ਦੇ ਕੱਪੜੇ ਪਏ ਹੈ। ਮੰਨ ਲਓ ਕਿ ਅਠਾਰ੍ਹਵੀਂ, ਉੱਨੀਵੀਂ, ਵੀਹਵੀਂ ਸ਼ਤਾਬਦੀ ਦੇ ਲਗਭਗ ਸਾਰਾ ਜੋ ਇੱਥੇ ਮਿਊਜ਼ੀਅਮ ਦੇ ਵਿੱਚ ਹੈ ਉਹ ਅਸੀਂ ਦੇਖਿਆ। ਹੁਣ ਅਸੀਂ ਅਗਲੇ ਸਫ਼ਰ ਦੇ ਲਈ ਜਾ ਰਹੇ ਹਾਂ। ਕਿਸੇ ਸਮੇਂ ਬੜਾ ਵਿਸ਼ਾਲ ਰਿਹਾ ਇਹ ਧਰਮ,
ਆਪਣਾ ਇੰਡੀਆ ਤੋਂ ਲੈ ਕੇ ਨੇਪਾਲ, ਚੀਨ, ਮਲੇਸ਼ੀਆ, ਸਿੰਗਾਪੁਰ, ਜਾਪਾਨ, ਜਰਮਨ। ਅੱਜ ਕੱਲ੍ਹ ਤਾਂ ਇਹ ਧਰਮ ਵਾਲੇ ਹਾਈ ਟੈਕਨੀਕ ਦੇ ਨਾਲ ਆਲ ਓਵਰ ਵਰਲਡ ਦੇ ਵਿੱਚ ਆਪਣੀ ਉਹ ਪ੍ਰਚਾਰ ਕਰ ਰਹੇ ਹੈ। ਇਹ ਧਰਮ ਕਾਫੀ ਪ੍ਰਚਾਰ ਰਿਹਾ। ਦੇਖੋ ਚਾਰੇ ਪਾਸੇ ਬਹੁਤ ਵੱਡੀ ਮਨਿਸਟਰੀ ਹੈ ਇਹ। ਲਦਾਖ ਜਾਣ ਵਾਲੇ ਸਾਰੇ ਲੋਕ ਇੱਥੇ ਜ਼ਰੂਰ ਆਉਂਦੇ ਆ, ਜ਼ਿਆਦਾਤਰ ਟੂਰਿਸਟ ਹੈ ਨਾ, ਟੂਰਿਸਟ ਵੱਡੀ ਗਿਣਤੀ 'ਚ ਆਉਂਦੇ ਆ। ਔਰ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਕਿੰਨੀ ਉੱਚੀ ਉੱਚੇ ਪਹਾੜਾਂ ਦੇ ਉੱਪਰ ਵੀ ਝੰਡੇ ਤੱਕ ਲਹਿਰਾਏ ਹੋਏ ਆ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਬੁੱਧਾ ਦੀ ਮੂਰਤੀ ਕਿੰਨੀ ਉੱਚੀ ਉਚਾਈ ਤੇ ਰੱਖੀ ਹੋਈ ਹੈ। ਤੇ ਉਹ ਦੇਖੋ ਸਾਹਮਣੇ ਹੈ ਨਾ।
ਲੇਹ ਲਦਾਖ ਘੁੰਮਣ ਦੇ ਲਈ ਦੇਖੋ ਤੁਸੀਂ ਸਾਈਕਲਾਂ ਤੋਂ ਇਲਾਵਾ ਆਪਣੇ ਕਿਹਨਾਂ ਕਿਹਨਾਂ ਵਹੀਕਲਾਂ 'ਤੇ ਲੋਕ ਆ ਰਹੇ ਨੇ ਵਿਦੇਸ਼ਾਂ ਤੋਂ ਲੇਹ ਲਦਾਖ ਘੁੰਮਣ ਦੇ ਲਈ। ਕਿਆ ਬਾਤ ਹੈ। ਲਓ ਜੀ, ਮੁੱਕੀਆਂ ਉਡੀਕਾਂ, ਚਿਰਾਂ ਤੋਂ ਉਡੀਕ ਸੀ ਸਾਨੂੰ, ਪਹੁੰਚੇ ਹਾਂ ਉਸ ਧਰਤੀ 'ਤੇ, ਦੁਨੀਆ ਦੇ ਸਭ ਤੋਂ ਠੰਡੇ ਰੇਗਿਸਤਾਨ ਲੇਹ ਲਦਾਖ। ਲੇਹ ਲਦਾਖ ਦੀ ਧਰਤੀ 'ਤੇ ਪਹੁੰਚ ਚੁੱਕੇ ਹਾਂ ਜੀ ਆਪਾਂ।
ਲੇਹ ਸ਼ਹਿਰ ਦੇ ਵੱਖਰੇ ਨਜ਼ਾਰੇ, ਲੇਹ ਸ਼ਹਿਰ ਦੇ ਵੱਖਰੇ, ਆਉਂਦੇ ਵਿਆਹੇ ਅਤੇ ਕੁਆਰੇ, ਆਉਂਦੇ ਵਿਆਹੇ ਅਤੇ ਨਾਲੇ ਬਣਾਉਂਦੇ ਵੀਡੀਓ। ਲੇਹ ਸ਼ਹਿਰ ਦੀ ਬਣਾਈਏ ਵੀਡੀਓ, ਸ਼ਹਿਰ ਦੀ ਬਣਾਈਏ ਵੀਡੀਓ, ਲੇਹ ਸ਼ਹਿਰ ਦੀ ਬਣਾਈਏ।